ਸਤਿ ਸ਼੍ਰੀ ਅਕਾਲ ਜੀ। ਇਸ ਵਕਤ ਤੁਸੀਂ Radio Punjab Today ਦੇ ਫੇਸਬੁੱਕ ਪੇਜ ਅਤੇ YouTube channel ਤੇ ਜੁੜੇ ਹਾਂ ਤੇ ਅਸੀਂ ਪਿੰਡ ਜੀਦਾ ਦੇ ਉਸ ਜਗ੍ਹਾ ਦੇ ਉੱਤੇ ਹਾਂ ਜਿੱਥੇ ਗੁਰਪ੍ਰੀਤ ਸਿੰਘ ਦੇ ਘਰ ਦੇ ਬਿਲਕੁਲ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜਾ ਪੁਲਿਸ ਨੇ ਜਿਹੜਾ ਇਸ ਇਲਾਕੇ ਨੂੰ ਯੈਲੋ ਟੇਪ ਲਾ ਕੇ ਇੱਕ ਤਰ੍ਹਾਂ ਨਾਲ ਸੀਲ ਕੀਤਾ ਹੋਇਆ। ਜਿਹੜਾ ਪਿਛਲੇ ਪਾਸੇ ਮੇਰੇ ਘਰ ਦੇਖ ਰਹੇ ਹੋ, ਉਸ ਨੂੰ ਬੰਦ ਕੀਤਾ ਗਿਆ। ਸੋ ਇਹ ਪੁਲਿਸ ਮੁਲਾਜ਼ਮ ਨੇ ਜਿਹੜੇ ਸਪੈਸ਼ਲੀ ਜਲੰਧਰ ਤੋਂ ਇੱਥੇ ਡਿਪਿਊਟ ਕੀਤੇ ਗਏ ਨੇ। ਕਿਉਂ ਡਿਪਿਊਟ ਕੀਤੇ ਗਏ ਨੇ, ਇਹ ਇੱਕ ਅਲੱਗ ਵਿਸ਼ਾ ਹੈਗਾ। ਕਾਰਨ ਕੀ ਹੈ ਕਿ ਜਿੱਥੋਂ ਤੱਕ ਸਾਡੇ ਕੋਲੇ ਇਨਫੋਰਮੇਸ਼ਨਸ ਆਈਆਂ ਕਿ ਲਗਾਤਾਰ ਵੀਰਵਾਰ ਤੋਂ ਲੈ ਕੇ ਅੱਜ ਦਿਨ ਐਤਵਾਰ ਹੋ ਗਿਆ। ਅੱਜ ਕਿੰਨੇ ਦਿਨ ਹੋ ਗਏ? ਵੀਰ, ਸ਼ੁੱਕਰ, ਸ਼ਨੀਚਰ, ਐਤ, ਚੌਥਾ ਦਿਨ ਹੋ ਗਿਆ। ਪੁਲਿਸ ਦੇ ਆਲਾ ਅਧਿਕਾਰੀ ਲਗਾਤਾਰ ਇਸ ਜਗ੍ਹਾ ਦਾ ਜਿਹੜਾ ਮੁਆਇਨਾ ਕਰ ਰਹੇ ਨੇ। ਸੋ ਕੁਝ ਸਮਾਂ ਪਹਿਲਾਂ ਬੰਬ ਡਿਸਪੋਜ਼ਲ ਜਿਹੜੀ ਟੀਮ ਆਈ ਸੀਗੀ। ਕਾਰਨ ਕੀ ਹੈ ਕਿ ਅਸੀਂ ਹਮੇਸ਼ਾ ਹਰ ਚੀਜ਼ ਨੂੰ ਬੰਬ ਡਿਸਪੋਜ਼ਲ ਜਦੋਂ ਨਾਂ ਲੱਗ ਜਾਂਦਾ ਹੈ ਤਾਂ ਇੱਕ ਬਹੁਤ ਵੱਡਾ ਨਾਂ ਬਣ ਜਾਂਦਾ ਹੈ, ਪਰ ਕਿਉਂਕਿ ਇਹ ਜੋ ਮਟੀਰੀਅਲ ਅੰਦਰ ਬਰਾਮਦ ਹੋਇਆ, ਕਹਿਣ ਤੋਂ ਭਾਵ ਜੋ ਮਟੀਰੀਅਲ ਅੰਦਰ ਬਰਾਮਦ ਹੋਇਆ ਉਹ ਕੀ ਸੀਗਾ, ਉਹਦੇ ਤੇ ਜਾਣਕਾਰੀ ਦੇਵਾਂਗਾ। ਪਰ ਮੈਂ ਤੁਹਾਨੂੰ ਦੱਸ ਦਿਆਂ ਕਿ ਇਹ ਮੇਰੇ ਲੈਂਸ ਦੇ ਜ਼ਰੀਏ ਤੁਸੀਂ ਦੇਖ ਰਹੇ ਹੋ ਕਿ ਸਾਹਮਣੇ ਜੀਦਾ ਪਿੰਡ ਹੈ। ਜੀਦੇ ਪਿੰਡ ਤੋਂ ਚੰਦਭਾਨ ਨੂੰ ਇੱਕ ਲਾਈਨ ਜਾਂਦੀ ਹੈ ਤੇ ਇਹ ਜਿਹੜੀ ਹੈਗੀ ਆ ਢਾਣੀ ਆ। ਸੋ ਢਾਣੀ ਦੇ ਉੱਤੇ ਇੱਕ ਯੈਲੋ ਟੇਪ ਲਾ ਕੇ ਇਸ ਘਰ ਨੂੰ ਬਿਲਕੁਲ ਬੰਦ ਕਰ ਦਿੱਤਾ ਗਿਆ। ਦੋ ਘਰ ਨੇ, ਦੋਹਾਂ ਘਰਾਂ ਨੂੰ ਇਹਨਾਂ ਨੇ ਲੌਕ ਕਰ ਦਿੱਤਾ ਹੈ। ਹੁਣ ਇਹਨਾਂ ਦੇ ਵਿੱਚੋਂ ਕਿਹੜਾ ਘਰ ਹੈ, ਉਹ ਤੁਹਾਨੂੰ ਮੈਂ ਜਾਣਕਾਰੀ ਦਿੰਦਾ। ਮੇਰੇ ਨਾਲ ਭੂਸ਼ਣ ਜੀ ਨੇ। ਭੂਸ਼ਣ ਜੀ, ਦੱਸਿਓ ਕਿਹੜਾ ਘਰ ਹੈਗਾ ਇੱਥੇ?
ਇਹ ਆ ਦੋਨੋਂ ਹੀ ਹੈ। ਆ ਜਿਹੜਾ ਮੇਨ ਗੇਟ ਹੈ, ਜਿਹੜਾ ਬਲੂ ਕਲਰ ਵਾਲਾ, ਤੇ ਇਹਦੇ ਨਾਲ ਹੀ ਅੰਦਰ ਕਮਰੇ ਨੇ ਜਿੱਥੇ ਹਾਦਸਾ ਹੋਇਆ ਬੁੱਧਵਾਰ ਨੂੰ। ਬੁੱਧਵਾਰ ਨੂੰ ਸਵੇਰ ਜਦੋਂ ਇਹ ਲੜਕਾ ਇਹਨੂੰ ਕਰਦਾ ਹੈ, ਐਕਸਪੈਰੀਮੈਂਟ ਕਰਦਾ ਹੈ, ਤਾਂ ਇਸ ਦੌਰਾਨ ਇੱਕ ਵਿਸਫੋਟ ਹੁੰਦਾ ਹੈ ਸਵੇਰ ਦੇ 4:30 5 ਵਜੇ ਦੇ ਟਾਈਮ।
ਚਲੋ,
ਤਾਂ ਉਸ ਵਿਸਫੋਟ ਦੇ ਵਿੱਚ ਜਿਹੜਾ ਨੌਜਵਾਨ ਹੈ ਜ਼ਖਮੀ ਹੋ ਜਾਂਦਾ, ਗੁਰਪ੍ਰੀਤ ਉਹਦਾ ਉਸਦਾ ਨਾਮ ਹੈ, ਉਹਦੀ ਕਰਦਾ ਉਹ ਲਾਅ ਦੀ ਸਟੱਡੀ ਕਰ ਰਿਹਾ ਤੇ ਉਹ ਜ਼ਖਮੀ ਹੋ ਜਾਂਦਾ, ਉਹਨੂੰ ਹਸਪਤਾਲ ਦਾਖਲ ਕਰਵਾਇਆ ਜਾਂਦਾ। ਉਸ ਤੋਂ ਬਾਅਦ ਸ਼ਾਮ ਨੂੰ ਫਿਰ ਤੋਂ ਉਹਦੇ ਪਿਤਾ ਜਦੋਂ ਹੈਗੇ ਨੇ ਕਮਰੇ 'ਚ ਆ ਕੇ ਉਸ ਨੂੰ ਸਮਾਨ ਜਿਹੜੀ ਸਮੱਗਰੀ ਹੈ ਵਿਸਫੋਟਕ, ਉਹਨੂੰ ਇਕੱਠੀ ਕਰਨ ਦੀ ਕੋਸ਼ਿਸ਼ ਕਰਦਾ, ਫਿਰ ਬਲਾਸਟ ਹੁੰਦਾ। ਉਸ ਬਲਾਸਟ ਦੇ ਵਿੱਚ ਇਹਦੇ ਪਿਤਾ ਦੇ ਵੀ ਮਾਮੂਲੀ ਜਿਹੜੀਆਂ ਹੈਗੀਆਂ ਸੱਟਾਂ ਲੱਗਦੀਆਂ, ਪਰ ਉਹ ਮਾਈਨਰ ਨੇ। ਉਸ ਤੋਂ ਬਾਅਦ ਅਗਲੇ ਦਿਨ ਜਦੋਂ ਥਾਣਾ ਨਈਆਂ ਵਾਲਾ ਵਿਖੇ ਰੁੱਕਾ ਪਹੁੰਚਦਾ, ਪੁਲਿਸ ਨੂੰ ਪਤਾ ਲੱਗਦਾ। ਦੇਖੋ ਦਾਨੇਵਾਲੀਆ ਸਾਹਿਬ, ਸਭ ਤੋਂ ਵੱਡੀ ਹੈਰਾਨੀ ਦੀ ਗੱਲ, ਬੁੱਧਵਾਰ ਨੂੰ ਦੋ ਬਲਾਸਟ ਹੁੰਦੇ ਆ, ਇੰਟੈਲੀਜੈਂਸ ਸੀਆਈਡੀ ਫੇਲਿਅਰ, ਕਿਸੇ ਨੂੰ ਕੁਝ ਨਹੀਂ ਪਤਾ ਲੱਗਦਾ ਵੀ ਕੀ ਹੋਇਆ ਕੀ ਨਾ। ਵੀਰਵਾਰ ਨੂੰ ਜਦੋਂ ਰੁੱਕਾ ਆਉਂਦਾ ਤਾਂ ਐਸਐਸਪੀ ਮੈਡਮ ਖੁਦ ਆਪਣੀ ਟੀਮ ਨਾਲ ਪਹੁੰਚਦੇ ਨੇ, ਉਹ ਸਾਰੀ ਪੜਤਾਲ ਕਰਦੇ ਨੇ। ਹੁਣ ਜਦੋਂ ਪੜਤਾਲ ਚੱਲ ਰਹੀ ਸੀ, ਇਸ ਪੜਤਾਲ ਦੇ ਦੌਰਾਨ ਹੀ ਪੜਤਾਲ ਦਾ ਵਿਸ਼ਾ ਸੀਗਾ ਬੰਮ ਨਿਰੋਧਕ ਜਿਹੜੀਆਂ ਟੀਮਾਂ ਨੇ ਉਹ ਇੱਥੇ ਜੋ ਵੀ ਸਮੱਗਰੀ ਹੈ ਵਿਸਫੋਟਕ, ਜੋ ਸੂਤਰਾਂ ਤੋਂ ਪਤਾ ਲੱਗ ਰਿਹਾ, ਐਲੂਮੀਨੀਅਮ ਸਲਫਾਈਡ ਤੇ ਨੀਲਾ ਥੋਥਾ, ਦੋ ਸਮੱਗਰੀਆਂ ਖਾਸ ਕਰਕੇ ਸਾਹਮਣੇ ਆਈਆਂ।
ਉਹਨਾਂ ਨੂੰ ਜਦੋਂ ਅੱਜ ਇਹ ਡਿਸਟਰੋਏ ਕਰ ਰਹੀ ਬੰਬ ਨਿਰੋਧਕ ਟੀਮ, ਤਾਂ ਇਸ ਦੌਰਾਨ ਇੱਥੇ ਇੱਕ ਫਿਰ ਮਾਈਨਰ ਜਿਹਾ ਬਲਾਸਟ ਹੋਇਆ। ਹਾਲਾਂਕਿ ਐਸਐਸਪੀ ਨੇ ਇਸ ਦੀ ਪੁਸ਼ਟੀ ਕਰਤੀ ਹੈ। ਐਸਐਸਪੀ ਵੀ ਇਹ ਕਹਿ ਰਹੇ ਨੇ ਵੀ ਅਮਨੀਤ ਕੌਂਡਲ ਬਠਿੰਡਾ, ਉਹ ਕਹਿ ਰਹੇ ਨੇ ਕਿ ਬੰਬ ਨਿਰੋਧਕ ਟੀਮ ਹੈ ਜਿਹੜੀ, ਉਹ ਡਿਸਟਰੋਏ ਕਰ ਰਹੀ।
ਕਹਿਣ ਤੋਂ ਭਾਵ ਵੀ ਸਿੱਧੀ ਗੱਲ ਕਹੀਏ ਕਿ ਇਲਾਕੇ ਨੂੰ ਸਾਫ਼ ਕਰਦੇ ਹੋਏ ਜੋ ਵੀ ਇੱਥੇ ਰਹਿੰਦ ਖੂੰਹਦ ਸੀਗੀ, ਉਹਨੂੰ ਨਿਬੇੜਿਆ ਜਾ ਰਿਹਾ ਸੀਗਾ।
ਸਪੈਸ਼ਲ ਬੰਬ ਨਿਰੋਧਕ ਟੀਮ ਰਾਹੀਂ ਨਿਬੇੜਿਆ ਜਾ ਰਿਹਾ ਸੀ, ਤਾਂ ਉਸ ਤੋਂ ਇੱਕ ਬਲਾਸਟ ਹੋਇਆ, ਪਰ ਉਹਦੇ ਵਿੱਚ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਤੁਸੀਂ ਦੇਖੋ ਕਿੱਡੀ ਵੱਡੀ ਗੱਲ ਹੈ ਇਹ ਕਿ ਬਲਾਸਟ ਹੋਣਾ, ਆਨਲਾਈਨ ਐਪ ਦੇ ਜ਼ਰੀਏ ਸਾਰਾ ਸਮਾਨ ਆਉਂਦਾ, ਉਹਦੇ ਬਾਰੇ ਵੀ ਕਿਸੇ ਨੂੰ ਨਹੀਂ ਪਤਾ। ਫਿਰ ਸਭ ਤੋਂ ਵੱਡੀ ਗੱਲ, ਬਲਾਸਟ ਦੇ ਬਾਰੇ ਨਹੀਂ ਕਿਸੇ ਨੂੰ ਪਤਾ ਵੀ ਬਲਾਸਟ ਕਿਵੇਂ ਹੋਏ, ਕੀ ਕਾਰਨ, ਕੁਝ ਵੀ ਨਹੀਂ। ਔਰ ਹੁਣ ਪਤਾ ਲੱਗ ਰਿਹਾ ਕਿ ਮੁੰਡੇ ਦੇ ਚਲੋ ਖਿਲਾਫ ਪਰਚਾ ਇੱਕ ਦਰਜ ਕੀਤਾ ਗਿਆ, ਉਸ ਪਰਚੇ ਦੇ ਵਿੱਚ ਜਿਹੜਾ ਹੈਗਾ ਉਹਨੂੰ ਨੋਮੀਨੇਟ ਕਰ ਲਿਆ ਗਿਆ ਤੇ ਹੁਣ ਅਗਲੀ ਜਿਹੜੀ ਪੁੱਛਗਿੱਛ ਹੈ ਉਹ ਤਾਂ ਉਹਦੀ ਉਪਚਾਰਿਕ ਗ੍ਰਿਫਤਾਰੀ ਤੋਂ ਬਾਅਦ ਸਾਹਮਣੇ, ਪਰ ਜਿਹੜੀ ਗ੍ਰਿਫਤਾਰੀ ਇਹਦੀ ਜਿਹੜੀ ਮੁੱਢਲੀ ਪੁੱਛਗਿੱਛ ਹੈ ਪੁਲਿਸ ਦੀ, ਉਹਦੇ ਵਿੱਚ ਜੋ ਮੇਰੇ ਸੂਤਰ ਦੱਸ ਰਹੇ ਆ, ਉਹ ਇਹ ਦੱਸ ਰਹੇ ਆ ਵੀ ਉਸ ਨੌਜਵਾਨ ਨੇ ਦੱਸਿਆ ਕਿ ਉਹ ਇੱਕ ਵੀਡੀਓਜ਼ ਦੇਖ ਰਿਹਾ ਸੀਗਾ, ਰੈਡੀਕਲਸ ਜਿਹੜੇ ਮੁਸਲਿਮ ਲੜਕੇ ਨੇ ਜਾਂ ਜੋ ਵੀ ਹੈ, ਹਾਲਾਂਕਿ ਇੱਕ ਮੀਡੀਆ ਦਾ ਹਿੱਸਾ
ਆਪਾਂ ਚਲੋ ਇੱਕ ਸਪੈਸੀਫਿਕ ਕਮਿਊਨਿਟੀ ਨੂੰ ਟਾਰਗੇਟ ਨਾ ਕਰੀਏ। ਹਾਂ,
ਦਰਸ਼ਕਾਂ ਨੂੰ ਵੀ, ਕੁਝ ਮੀਡੀਆ ਦਾ ਹਿੱਸਾ ਜੀ ਫਲਾਨਾ ਅੱਤਵਾਦੀ, ਫਲਾਨਾ ਅੱਤਵਾਦੀ, ਨਹੀਂ, ਨਥਿੰਗ। ਰੈਡੀਕਲ ਜਿਹੜੇ ਮੁਸਲਮਾਨ ਨੇ ਉਹਨਾਂ ਦੀਆਂ ਵੀਡੀਓਜ਼ ਨੂੰ ਜ਼ਿਆਦਾਤਰ ਉਹ ਦੇਖਦਾ ਸੀਗਾ। ਉਹਦੇ ਦਿਮਾਗ ਤੇ ਜੋ ਲੱਗ ਰਿਹਾ, ਸਣਕ ਸਵਾਰ ਹੋ ਗਈ ਸੀ ਕਿ ਬੰਬ ਕਿਸ ਤਰ੍ਹਾਂ ਬਣਾਇਆ ਜਾ ਸਕਦਾ ਔਰ ਇਸ ਨੂੰ ਕਿਸ ਤਰ੍ਹਾਂ ਬਲਾਸਟ ਕੀਤਾ ਜਾ ਸਕਦਾ, ਉਸ ਦਾ ਹੀ ਇਹ ਇੱਕ ਹਿੱਸਾ ਹੈ। ਇਸ ਕਰਕੇ ਜਿਹੜਾ ਉਹ ਮੁੰਡੇ ਨੇ ਸਾਰਾ ਸਮਾਨ ਮੰਗਵਾਇਆ ਸੀ, ਉਹਦੀ ਜਿਹੜੀ ਕਠੂਏ ਦੀ ਟਿਕਟ ਬੁੱਕ ਹੋਈ ਸੀ, ਉਹ ਹਲੇ ਭੇਦ ਹੈ
ਵੀ ਉਹਨੇ ਕਿੱਥੇ ਮਿਲਣਾ ਸੀ, ਕਿਹਨੂੰ ਮਿਲਣਾ
ਸੀ, ਕਿਹਨੂੰ ਮਿਲਣਾ ਸੀ, ਕਿਉਂ ਮਿਲਣਾ ਸੀ, ਮਕਸਦ ਕੀ ਸੀਗਾ, ਇਹਦੇ ਬਾਰੇ ਕੁਝ ਨਹੀਂ ਪਤਾ ਹੈਗਾ ਹਲੇ।
ਹੂੰ ਹੂੰ ਹਾਂ ਹਾਂ ਸੋ ਤਮਾਮ ਅਸੀਂ ਇਸ ਮੌਕੇ ਦੇ ਉੱਤੇ ਤੁਹਾਨੂੰ ਦਿਖਾ ਰਹੇ ਹਾਂ ਕਿ Radio Punjab Today ਦੀ ਟੀਮ ਜਿਹੜੀ ਹੈ ਇਸ ਵਕਤ ਇਸ ਜਗ੍ਹਾ ਦੇ ਉੱਤੇ ਪਹੁੰਚੀ ਹੋਈ ਹੈ। ਇਹ ਢਾਣੀਆਂ ਨੇ, ਕੋਈ 4-5 ਘਰ ਨੇ ਇਸ ਜਗ੍ਹਾ ਦੇ ਉੱਤੇ। ਜਿਹੜਾ ਹੈਗਾ ਇੱਕੋ ਘਰ ਨੂੰ ਸੀਲ ਕਰ ਦਿੱਤਾ ਗਿਆ, ਰਸਤਾ ਸੀਲ ਕਰ ਦਿੱਤਾ ਗਿਆ। ਮੀਡੀਆ ਨੂੰ ਆਉਂਦੇ ਦੇਖਦੇ ਹੋਏ ਇਹ ਪੀਲੀ ਪੱਟੀ ਜਿਹੜੀ ਹੈ ਅਮਰੀਕਾ, ਕੈਨੇਡਾ, ਇੰਗਲੈਂਡ ਵਾਂਗੂ ਜਿਹੜੀ ਹੈ ਲਾ ਦਿੱਤੀ ਗਈ ਹੈ। ਪਰ ਮੈਂ ਇਹ ਵੀ ਦੇਖਣਾ ਚਾਹੁੰਦਾ ਕਿ ਇਹਦੇ ਉੱਤੇ ਲਿਖਿਆ ਕੀ ਹੈ। ਇਹ ਇੱਕ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੈ, ਕਿਉਂਕਿ ਅਕਸਰ ਅਸੀਂ ਦੇਖਦੇ ਹਾਂ ਕਿ ਇਹਦੇ ਉੱਤੇ ਲਿਖਿਆ ਹੁੰਦਾ "Please do not cross the line." ਪਰ ਹਾਂ, ਬਿਲਕੁਲ ਜੀ, ਬੜੀ ਅੱਛੀ ਚੀਜ਼ ਮੈਨੂੰ ਨਜ਼ਰ ਆ ਰਹੀ ਹੈ। ਇੱਕ ਆਪਣੇ ਆਪ ਦੇ ਵਿੱਚ ਇਹ ਪੰਜਾਬ ਦੇ ਵਿੱਚ ਇੱਕ ਨਵੀਂ ਚੀਜ਼ ਸਾਨੂੰ ਦੇਖਣ ਨੂੰ ਮਿਲੀ ਹੈ, "Do not cross crime scene, do not cross crime scene." ਆਪਣੇ ਆਪ ਦੇ ਵਿੱਚ ਇੱਕ ਬੜੀ ਇੰਟਰਸਟਿੰਗ ਚੀਜ਼ ਆਪਾਂ ਕਹਿ ਸਕਦੇ ਹਾਂ ਕਿ ਪੰਜਾਬ ਦੀ। ਜੀ।
ਮੈਂ ਬਿਲਕੁਲ ਸਹਿਮਤ ਹਾਂ ਤੁਹਾਡੀ ਗੱਲ ਨਾਲ। ਇਹ ਸਾਰੀਆਂ ਚੀਜ਼ਾਂ ਕਦੋਂ ਹੋ ਰਹੀਆਂ? ਜਦੋਂ ਸਾਰਾ ਕੁਝ ਹੋ ਗਿਆ ਹੁੰਦਾ। ਕੀ ਪਹਿਲਾਂ ਕੋਈ ਇੰਟੈਲੀਜੈਂਸ ਦੇ ਅਫਸਰ ਨੂੰ ਨਹੀਂ ਪਤਾ? ਇੰਨੀਆਂ ਇੰਨੀਆਂ ਤਨਖਾਹਾਂ ਲੈ ਰਹੇ ਹੈ। ਸੀਆਈਡੀ ਦੇ ਕਿਸੇ ਅਫਸਰ ਨੂੰ ਨਹੀਂ ਪਤਾ, ਕਿਸੇ ਮੁਲਾਜ਼ਮ ਨੂੰ ਨਹੀਂ ਪਤਾ ਸੀਆਈਡੀ ਇੰਟੈਲੀਜੈਂਸ ਸਿਰਫ ਔਰ ਸਿਰਫ ਪੱਤਰਕਾਰਾਂ ਤੇ ਜਿਹੜੀ ਰਹਿ ਗਈ ਹੈ, ਟਿਕਾਊ ਰਹਿ ਗਈ ਹੈ ਵੀ ਜੋ ਪੱਤਰਕਾਰਾਂ ਨੇ ਸੂਚਨਾ ਦੇਤੀ, ਉਹ ਸੂਚਨਾ ਦੀ ਰਿਪੋਰਟ ਬਣਾ ਕੇ ਅੱਗੇ ਦੇ ਦੇਣੀ ਹੈ। ਇਹਨਾਂ ਦਾ ਕੋਈ ਆਪਦਾ ਐਫਰਟ ਹੀ ਹੈ ਨਹੀਂ। ਦਾਨੇਵਾਲੀਆ ਸਾਹਿਬ, ਸਭ ਤੋਂ ਵੱਡਾ ਸਵਾਲ ਉੱਠਦਾ ਹੈ ਪੰਜਾਬ ਬਠਿੰਡੇ ਦੀ ਸੀਆਈਡੀ ਤੇ ਇੰਟੈਲੀਜੈਂਸ ਤੇ ਕਿ ਯਾਰ ਇੱਕ ਦਿਨ ਦੋ ਬਲਾਸਟ ਹੁੰਦੇ ਆ ਵੱਡੇ ਤੇ ਤੁਹਾਨੂੰ ਪਤਾ ਹੀ ਨਹੀਂ। ਤੇ ਹੁਣ ਤੁਸੀਂ ਦੇਖੋ, ਜਾਂਚ ਚੱਲ ਰਹੀ ਹੈ, ਸਾਰਾ ਕੁਝ ਸੀਲ ਕੀਤਾ ਹੋਇਆ ਉਹਦੇ ਵਿੱਚੋਂ ਇਹ ਨਹੀਂ ਅੱਜ ਤੱਕ ਸਾਹਮਣੇ ਆਈ ਗੱਲ ਬਾਹਰ ਨਿਕਲ ਕੇ ਵੀ ਕੀ ਵਰਤਿਆ ਗਿਆ, ਕੀ ਨਾ, ਕੀ ਮਕਸਦ ਸੀਗਾ।
ਜੀ, ਹਾਂ, ਪਰ ਇਹ ਆਪਾਂ ਨੂੰ ਇੰਨਾ ਕੁ ਪਤਾ ਨੀਲਾ ਥੋਥਾ ਤੇ
ਐਲੂਮੀਨੀਅਮ ਸਲਫਾਈਡ ਜੋ ਆਪਣੇ ਸੂਤਰ ਹੈ, ਤੁਹਾਡੇ ਵੀ ਸੂਤਰ ਹੈ, ਮੇਰੇ ਇਹੀ ਦੋਨੇ ਸੂਤਰ ਦੱਸ ਰਹੇ ਹੈ ਵੀ ਨੀਲਾ ਥੋਥਾ ਤੇ ਐਲੂਮੀਨੀਅਮ ਸਲਫਾਈਡ ਤੇ ਪਲੱਸ ਦੋ ਚੀਜ਼ਾਂ ਹੋਰ ਦੱਸ ਰਹੇ ਨੇ, ਉਹਦੇ ਬਾਰੇ ਕੋਈ ਜ਼ਿਕਰ ਨਹੀਂ ਕਰ ਰਿਹਾ।
ਸੂਤਰ, ਹਾਂਜੀ। ਮੇਰੇ ਵੀ ਸੂਤਰ ਹੈ, ਬਿਲਕੁਲ। ਉਹ ਨਹੀਂ ਪਤਾ ਲੱਗੀਆਂ।
ਹੁਣੇ ਆਪਾਂ ਜਦੋਂ ਇੱਥੇ ਮੌਕੇ ਤੇ ਪਹੁੰਚੇ ਆ ਤਾਂ ਕੁਝ ਪੁਲਿਸ ਦੇ ਅਧਿਕਾਰੀ ਸੀਗੇ, ਉਹ ਵੀ ਕਹਿ ਰਹੇ ਸੀ ਜੀ ਕੁਝ ਨਹੀਂ ਹੈਗਾ। ਇਹਦਾ ਮਤਲਬ ਤਾਂ ਉਹ ਮੀਡੀਆ ਨੂੰ ਵੀ ਇਸ ਚੀਜ਼ ਤੋਂ ਸਾਰੀ ਤੋਂ ਪਾਸੇ
ਪਰ ਉਹਨਾਂ ਨੂੰ ਇਹ ਨਹੀਂ ਪਤਾ ਵੀ ਸਾਡੀ ਉੱਚ ਅਧਿਕਾਰੀਆਂ ਨਾਲ ਗੱਲਬਾਤ ਹੋ ਚੁੱਕੀ ਹੈ।
ਇਸ ਤੋਂ ਪਹਿਲਾਂ ਹੀ ਆਪਣੀ ਜਿਹੜੀ
ਹਾਂ ਬਿਲਕੁਲ, ਸਾਡੀ ਜਿਹੜੀ ਆ
ਆਪਣੀ ਐਸਐਸਪੀ ਅਮਨੀਤ ਕੌਂਡਲ ਨੇ ਬਠਿੰਡਾ ਦੇ, ਉਹਨਾਂ ਨਾਲ ਗੱਲ ਹੋ ਚੁੱਕੀ ਹੈ। ਉਹਨਾਂ ਨੇ ਵੀ ਇਸ ਗੱਲ ਦੀ ਪੁਸ਼ਟੀ ਕਰਤੀ ਸੀ ਵੀ ਬੰਬ ਨਿਰੋਧਕ ਟੀਮ ਹੈ ਜਿਹੜੀ ਉਹ ਚੈਕਿੰਗ ਕਰ ਰਹੀ ਸੀ, ਚੈਕਿੰਗ ਦੌਰਾਨ ਹੁੰਦਾ ਹੀ ਰਹਿੰਦਾ।
ਬਿਲਕੁਲ। ਸੋ ਚੈਕਿੰਗ ਦੇ ਨਾਲ ਨਾਲ ਜਦੋਂ ਅਸੀਂ ਇੱਕ ਤੁਹਾਨੂੰ ਮੈਂ ਦੱਸ ਦਈਏ ਕਿ ਖਾਸ ਕਰਕੇ ਜਦੋਂ ਕੋਈ ਵੀ ਰੈਜ਼ੀਡੂਅਲ ਹੁੰਦਾ ਇਹੋ ਜਿਹੇ ਕੈਮੀਕਲ ਦਾ, ਜਦੋਂ ਉਹ ਰੈਜ਼ੀਡੂਅਲ ਹੁੰਦਾ ਤਾਂ ਉਹਦੇ ਵਿੱਚ ਅਵਸ਼ ਜਿਹੜੇ ਨੇ ਇਸ ਤਰ੍ਹਾਂ ਦੇ ਆਪਾਂ ਕਹਿ ਸਕਦੇ ਹਾਂ ਕਿ ਮਾਈਨਰ ਫੁੱਲ ਝੜੀਆਂ ਵਾਂਗੂ ਛੋਟੇ ਛੋਟੇ ਬਲਾਸਟ, ਜਾਂ ਆਪਾਂ ਕਹਿ ਦਈਏ ਕਿ ਬਲਾਸਟ ਨਹੀਂ ਕਹਿ ਸਕਦੇ ਕਿ ਵਿਸਫੋਟਕ ਕਹਿ ਸਕਦੇ ਹਾਂ ਕਿ ਥੋੜ੍ਹਾ ਜਿਹਾ ਜਿਵੇਂ ਫੁੱਲ ਝੜੀ ਚੱਲ ਗਈ, ਇੱਥੇ ਚੱਲ ਗਈ, ਉੱਥੇ ਚੱਲ ਗਈ, ਜਿਵੇਂ ਆਪਾਂ ਨਾਰਮਲੀ ਕਹਿੰਦੇ ਹਾਂ ਕਿ ਫੁਰ-ਫੁਰ ਕਰਕੇ ਚੱਲ ਗਈਆਂ, ਪਰ ਫੁਰ-ਫੁਰ ਕਰਕੇ ਚੱਲਣੀਆਂ ਵੀ ਆਪਣੇ ਆਪ ਦੇ ਵਿੱਚ ਇੱਕ ਵੱਡਾ ਜਾਂਚ ਦਾ ਵਿਸ਼ਾ ਹੈ ਕਿ ਇਹ ਕਿੰਨੇ ਕਿਲੋ ਕੈਮੀਕਲ ਆਇਆ, ਕਿੰਨੇ ਕੁਇੰਟਲ ਆਇਆ। ਕੁਇੰਟਲਾਂ ਦੀ ਤਾਂ ਬਹੁਤ ਵੱਡੀ ਗੱਲ ਹੈ, ਪਰ ਆਨਲਾਈਨ ਜੇਕਰ ਦੇਖੋ, ਇੱਕ ਮਿੰਟ, ਬਹੁਤ ਵੱਡੀ ਗੱਲ ਹੈ ਭੂਸ਼ਣ ਜੀ, ਜੇਕਰ ਆਨਲਾਈਨ ਕਿਸੇ ਤਰ੍ਹਾਂ ਦਾ ਵਿਸਫੋਟਕ ਇਸ ਤਰ੍ਹਾਂ ਮਿਲਦਾ ਤਾਂ ਭਾਰਤ ਦੀ ਸੁਰੱਖਿਆ ਦੇ ਲਈ ਇਸ ਨੂੰ ਕਿਵੇਂ ਲੈ ਕੇ ਦੇਖਦੇ ਹੋ?
ਇਹ ਰਾਸ਼ਟਰੀ ਸੁਰੱਖਿਆ ਦੇ ਨਾਲ ਜੁੜਿਆ ਹੋਇਆ ਮਸਲਾ ਹੋ ਸਕਦਾ ਦਾਨੇਵਾਲੀਆ ਸਾਹਿਬ। ਜਿਸ ਤਰ੍ਹਾਂ ਉਹ ਮੁੰਡੇ ਦੇ ਮੋਬਾਈਲ ਦੇ ਵਿੱਚੋਂ ਪਾਕਿਸਤਾਨੀ ਮੁਸਲਿਮ ਲੜਕਿਆਂ ਦੇ ਵੀਡੀਓਜ਼ ਮਿਲੇ ਨੇ ਕੰਟੈਕਟ ਮਿਲੇ ਨੇ, ਜੰਮੂ ਦੇ ਕੰਟੈਕਟ ਮਿਲੇ ਨੇ, ਤਾਂ ਇਹਨੂੰ ਇਹ ਜਮਾ ਇਨਕਾਰ ਨਹੀਂ ਕੀਤਾ ਜਾ ਸਕਦਾ ਕਿ ਰਾਸ਼ਟਰੀ ਸੁਰੱਖਿਆ ਦੇ ਨਾਲ ਜੁੜਿਆ ਹੋਇਆ ਮੁੱਦਾ ਨਹੀਂ ਹੈ, ਰਾਸ਼ਟਰੀ ਸੁਰੱਖਿਆ ਦੇ ਨਾਲ ਜੁੜਿਆ ਹੋਇਆ ਮੁੱਦਾ ਹੈ ਹੋ ਸਕਦਾ ਹੈ ਕਿ ਉਹਨੂੰ ਉਹਦਾ ਜਿਹੜਾ ਬ੍ਰੇਨ ਵਾਸ਼ ਕਰਕੇ ਗੁਰਪ੍ਰੀਤ ਦਾ ਕੋਈ ਵੱਡੀ ਘਟਨਾ ਨੂੰ ਵੀ ਅੰਜਾਮ ਦਿੱਤਾ ਜਾ ਸਕਦਾ ਸੀ, ਪਰ ਹਾਲੇ ਤੱਕ ਪੁਲਿਸ ਇੱਥੋਂ ਤੱਕ ਹੀ ਸੀਮਤ ਹੈ ਕਿ ਇਹਦਾ ਅਸਲ ਕੀ ਤੱਥ ਸਾਹਮਣੇ ਆਉਂਦਾ ਹੈ ਲੈਬ ਦੇ ਵਿੱਚ, ਫੋਰੈਂਸਿਕ ਲੈਬ ਦੇ ਵਿੱਚੋਂ ਕੀ ਤੱਥ ਹੁੰਦੇ ਨੇ, ਉਹ ਹੁਣ ਪੁਲਿਸ ਕੋਈ ਵੀ ਅਧਿਕਾਰਿਕ ਪੁਸ਼ਟੀ ਨਹੀਂ ਕਰ ਰਹੀ ਹੈ।
ਜੀ, ਜੀ। ਜੀ
ਕੱਲ ਹੀ ਮੈਂ ਦੁਬਾਰਾ, ਕੱਲ ਫਿਰ ਬੀਤੇ ਕੱਲ ਮੈਂ ਮੈਡਮ ਐਸਐਸਪੀ,
ਕਹਿਣ ਤੋਂ ਭਾਵ ਵੀ ਸੈਚਰਡੇ ਨੂੰ,
ਹਾਂ ਸੈਚਰਡੇ ਨੂੰ ਮੈਂ ਮੈਡਮ ਐਸਐਸਪੀ ਨਾਲ ਪੁੱਛਿਆ ਕਿ ਮੈਡਮ ਇਹਦੇ ਵਿੱਚ ਕੀ ਕੀ ਤੱਥ ਸਾਹਮਣੇ ਆਏ, ਉਹ ਉਹਨਾਂ ਨੇ ਸਾਫ਼ ਹੀ ਲਿਖਤਾ can not comment yet.
ਚਲੋ ਬਹੁਤ ਅੱਛੀ ਗੱਲ ਹੈ, can not comment yet. ਕੁਛ ਸਾਡੇ ਸੱਜਣ ਨੇ, ਆਪਾਂ ਉਹਨਾਂ ਨੂੰ ਹੀ ਪੁੱਛਦੇ ਹਾਂ ਵੀ ਕਿਸ ਤਰ੍ਹਾਂ ਦਾ ਨਾ, ਬਾਈ ਜੀ ਹੋਰੀ ਭਾਵੇਂ ਦੂਰ ਚਲੇ ਗਏ ਨੇ, ਪਰ ਆਪਾਂ ਪੁੱਛਣਾ ਚਾਹਾਂਗੇ ਕਿ ਪਰਿਵਾਰ ਦੇ, ਕਿਉਂਕਿ ਆਂਢ ਗੁਆਂਢ ਆ ਸਾਰਾ ਕੁਝ ਇੱਥੇ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਪਿੰਡੋਂ। ਚਲੋ, ਪਿੰਡੋਂ ਆਏ ਹੋ। ਕਿਸ ਤਰ੍ਹਾਂ ਦਾ ਇਹ ਲੜਕਾ ਪਰਿਵਾਰ ਸੀਗਾ, ਕਿੰਨੇ ਕੁ ਪਰਿਵਾਰਕ ਮੈਂਬਰ ਸੀਗੇ, ਕਿਵੇਂ ਇਹ ਚੀਜ਼ ਤੁਸੀਂ ਦੱਸ ਸਕਦੇ ਹੋ?
ਬਹੁਤ ਵਧੀਆ ਪਰਿਵਾਰ ਸੀਗਾ ਜੀ ਇਹ। ਬਸ ਬੱਚੇ ਦਾ ਕੋਈ ਦਿਮਾਗ ਨੂੰ ਹੋ ਗਿਆ, ਰੱਬ ਜਾਣੇ ਕੀ ਪਤਾ, ਰੱਬ ਹੀ ਜਾਣਦਾ ਹੈ।
ਕਿੰਨੀ ਕੁ ਜ਼ਮੀਨ ਜਾਇਦਾਦ ਹੈ ਇਹਨਾਂ ਕੋਲੇ?
7 ਕਿੱਲੇ, 7 ਕਿੱਲੇ।
7 ਕਿੱਲੇ। ਹੋਰ ਕੀ, ਕਿੰਨੇ ਭੈਣ ਭਰਾ ਸੀਗੇ ਇਹ?
ਇਕੱਲਾ ਹੀ ਸੀ, ਲੜਕਾ ਹੀ ਆ।
ਅੱਛਾ, ਕਹਿੰਦੇ ਪੜ੍ਹਾਈ ਵੀ ਚੰਗੀ ਕਰਦਾ ਸੀ?
ਹਾਂ, ਹੁਸ਼ਿਆਰ ਸੀਗਾ, ਰਿਕਾਰਡ ਸਕੂਲ 'ਚੋਂ ਵੀ ਲਿਆ ਉਹਦਾ। ਹੁਸ਼ਿਆਰ ਸੀਗਾ ਪੜ੍ਹਾਈ ਦੇ ਵਿੱਚ।
ਤੇ ਕਿਵੇਂ ਹੋਇਆ? ਕੋਈ ਪਰਿਵਾਰ ਦੇ ਹੋਰ ਮਾਂ-ਬਾਪ, ਮਾਤਾ ਪਿਤਾ ਹੋਰ ਕੌਣ-ਕੌਣ ਨੇ ਇਸ ਘਰ 'ਚ, ਹੁਣ ਕਿੱਥੇ ਰਹਿ ਰਹੇ ਨੇ?
ਪਿਤਾ ਤਾਂ ਐਡਮਿਟ ਹੀ ਹਸਪਤਾਲ 'ਚ ਹੀ।
ਅੱਛਾ ਜੀ।
ਤੇ ਬੱਚਾ ਵੀ ਹੈ, ਸੱਟਾਂ ਲੱਗੀਆਂ, ਚੋਟਾਂ ਨੂੰ ਲੋਡ ਹੋਏ ਵੇ। ਉਹ ਦਾਦੀ ਜੀ ਆ ਉਹਦੇ, ਉਹ ਹੈਗੇ ਇੱਥੇ।
ਅੱਛਾ, ਉਹ ਕਿਹੜੇ ਕਰ ਰਹੇ ਨੇ?
ਤੇ ਉਹ ਉੱਧਰ ਹੈਗੇ, ਸਾਈਡ ਤੇ ਆ ਹੁਣ ਇਹ ਤਾਂ।
ਤੇ ਮਾਤਾ?
ਮਾਤਾ ਹਸਪੀਟਲ 'ਚ ਬੱਚੇ ਦੇ ਕੋਲੇ।
ਬੱਚੇ ਦੇ ਕੋਲੇ। ਸੋ ਸਿੱਧੇ ਤੌਰ ਦੇ ਉੱਤੇ ਹੈ ਕਿ ਇਹ ਪਰਿਵਾਰ ਦੇ ਵਿੱਚ ਲੜਕੇ ਦੀ ਮਾਤਾ, ਭਰਾ ਤੇ ਦਾਦੀ ਇਹ ਮੌਜੂਦ ਸਨ। ਸੋ ਇਹ ਘਰ ਹੁਣ ਬਿਲਕੁਲ ਪੁਲਿਸ ਦੇ ਪੋਜੈਸ਼ਨ ਦੇ ਵਿੱਚ ਹੈ, ਸੀਲ ਕੀਤਾ ਹੋਇਆ ਹੈ। ਤੋ ਇਸ ਬਹੁਤ ਵੱਡਾ ਆਪਣੇ ਆਪ ਦੇ ਵਿੱਚ ਇੱਕ ਗੱਲ ਹੈ ਕਿ ਪੰਜਾਬ ਦੇ ਨੌਜਵਾਨਾਂ ਨੂੰ ਕਿਸ ਤਰ੍ਹਾਂ ਜਿਹੜਾ ਸੌਫਟ ਟਾਰਗੇਟ ਕੀਤਾ ਜਾ ਰਿਹਾ ਹੈ। ਸਿੱਧੇ ਤੌਰ ਦੇ ਉੱਤੇ ਕਹੀਏ ਕਿ ਕਮਜ਼ੋਰ ਕੜੀ ਕੌਣ, ਕਮਜ਼ੋਰ ਬੱਚਿਆਂ ਦਾ ਕਮਜ਼ੋਰ ਮੈਂਟੈਲਿਟੀ। ਅਸੀਂ ਅੱਗੇ ਦੇਖਦੇ ਹਾਂ ਕਿ ਸੋਸ਼ਲ ਮੀਡੀਆ ਇੱਕ ਐਸੀ ਚੀਜ਼ ਹੈ ਜਿੱਥੋਂ ਤੁਹਾਡੀ ਹਰ ਗੱਲਬਾਤ ਨੂੰ ਹਰ ਵਿਅਕਤੀ ਇਹ ਦੇਖਦਾ ਹੈ ਕਿ ਤੁਸੀਂ ਕੀ ਕਰਨਾ ਚਾਹੁੰਦੇ ਹੋ, ਕਿਹੋ ਜਿਹਾ ਤੁਹਾਡਾ ਇੰਟਰਸਟ ਹੈ, ਕੀ ਤੁਸੀਂ ਦੇਖਦੇ ਹੋ। ਤਾਂ ਉੱਥੇ ਜਿਹੜੇ ਨੇ ਸਿੱਧੇ ਕਰੀਏ ਬਾਜ ਅੱਖ ਜਿਹੜੀ ਹੈ ਉਹ ਤੁਹਾਨੂੰ ਪਹਿਚਾਣਦੀ ਹੈ। ਸੋ ਆਪਣੇ ਬੱਚਿਆਂ ਨੂੰ ਵੀ ਮੈਂ ਗੁਜ਼ਾਰਿਸ਼ ਕਰਾਂਗਾ ਕਿ ਉਹਨਾਂ ਦੇ ਉੱਤੇ ਧਿਆਨ ਰੱਖੋ ਕਿ ਉਹ ਅਕਸਰ ਸੋਸ਼ਲ ਮੀਡੀਆ ਦੇ ਉੱਤੇ ਕਿਹੋ ਜਿਹਾ ਕੰਟੈਂਟ ਦੇਖਦੇ ਆ ਤੇ ਕਿਸ ਤਰ੍ਹਾਂ ਉਹਨਾਂ ਦਾ ਬਿਹੇਵੀਅਰ ਚੇਂਜ ਹੁੰਦਾ ਹੈ। ਜੇਕਰ ਤੁਹਾਨੂੰ ਉਹਨਾਂ ਦਾ ਬਿਹੇਵੀਅਰ ਚੇਂਜ ਹੁੰਦਾ ਲੱਗਦਾ, ਉਹਨਾਂ ਦੇ ਰਹਿਣ ਸਹਿਣ ਦੇ ਵਿੱਚ ਕੋਈ ਬਦਲਾਅ ਆਉਂਦਾ ਹੈ, ਤਾਂ ਉਸ ਨੂੰ ਜ਼ਰੂਰ ਚੈੱਕ ਕਰੋ। ਇਹ ਮੇਰੀ ਨਿੱਜੀ ਗੁਜ਼ਾਰਿਸ਼ ਹੈ। ਇਸੇ ਕਰਕੇ ਮੈਂ ਤੁਹਾਨੂੰ ਚਾਹਾਂਗਾ ਕਿ ਹੋਰ ਤੁਹਾਡੇ ਬੱਚੇ, ਹੋਰ ਆਪਣੇ ਬੱਚੇ ਇਹੋ ਜਿਹੀਆਂ ਘਟਨਾਵਾਂ ਦੇ ਵਿੱਚ ਨਾ ਰੁੱਝਣ, ਇਹੋ ਜਿਹੀਆਂ ਘਟਨਾਵਾਂ ਦੇ ਵਿੱਚ ਨਾ ਫਸਣ। ਤਾਂ ਇਸੇ ਕਰਕੇ ਮੈਂ ਚਾਹੁੰਦਾ ਕਿ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਜ਼ਰੂਰ ਕਰ ਦਿਓ।